ਗੱਭਣ ਆ ਜੀ।
ਤੇਰੀ ਗਾਰੰਟੀ ਹੋਵੇ।
ਕੋਈ ਆ ਵਿੱਚ ਤਾਂ ਬੋਕ ਫਿਰਦਾ
ਬਾਈ, ਬੱਕਰੀ ਪਸੰਦ ਆ ਗਿਆਨੀ?
ਸਾਡੇ ਵਿੱਚ ਵਿੱਚ ਤਾਂ ਸਾਡੇ ਬੋਕ ਫਿਰਦਾ।
ਹੈ ਇੱਕ ਹੋਰ ਕੱਢ, ਦੋ ਕੱਢ, ਜੋੜਾ ਕਰ, ਖੜ ਜਾ ਹੁਣ ਤੂੰ।
ਉਹ ਪੱਠਾਂ ਦਿਖਾ ਦੇ ਜੋੜਾ, ਉਹ ਪੱਠਾਂ ਦਿਖਾ ਓਏ।
ਓਏ ਉਹ ਨਹੀਂ ਲੈਣੀਆਂ।
ਪੱਠਾਂ ਦਾ ਦੇਖ ਆ, ਬੰਨ ਲੈਣ ਦੇ ਇਹਨਾਂ ਨੂੰ, ਕਰ ਲੈਣ ਦੇ ਸਾਰੇ।
ਉਹ ਗਿਆਨੀ ਨਾਲ ਮੇਰੇ ਵਾਲਾ ਵੀ ਲਾ ਲਓ ਕਦੇ ਮਾੜਾ ਮੋਟਾ,
ਪਰਮਾਤਮਾ ਤੈਨੂੰ ਵਾਧਾ ਕਰੇ ਫਾਰਮ।
ਤੇਰੀ ਵੀ ਬਣਾ ਦੋ ਕੋਈ ਵੀਡੀਓ, ਮੁੰਡਾ ਚਾੜ ਦੂ ਇੱਕ ਅੱਧੀ।
ਪੱਠਾ ਆਪਣੇ ਵੇਖ ਲੈ।
ਪਾ ਦੇ ਬਾਬੇ ਦੇ ਨਾਂ ਦਾ ਧਾਗਾ। ਇਹ ਬਾਬੇ ਦਾ ਬੋਕ ਛੱਡਿਆ ਬੱਕਰੀਆਂ 'ਚ, ਫਾਰਮ 'ਚ।
ਉਹ ਬਾਈ ਪਰਮਾਤਮਾ ਵਾਧਾ ਕਰੇ ਬਸ।
ਇਹ ਪਹਿਲਾਂ ਖਰੀਦਿਆ ਬੋਕ ਵੀ ਸਾਨੂੰ ਨਾ ਲੱਗੇ ਕੋਈ ਟੋਕ।
ਚੱਲ ਪਰਮਾਤਮਾ ਕਰੇ, ਕਾਹਨੂੰ ਯਾਰ ਫਾਰਮ ਦੇਣ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਭਾਈ।
ਹੁਣ ਖਰੀਦਾਂਗੇ ਬੱਕਰੀਆਂ, ਫੇਰ ਲਵਾਂਗੇ ਅਸੀਂ
ਹਾਂ, ਸਾਈ ਵਾਲਾ ਪੰਜ ਸੌ ਆ ਜੀ। ਇਹ ਤੁਹਾਡੇ ਕੋਲੇ ਤੁਹਾਨੂੰ ਦੇਤਾ, ਤੁਹਾਨੂੰ ਦੇਤਾ ਜੀ ਸਾਈ ਵਾਲਾ ਪੰਜ ਸੌ।
ਬੱਕਰੀਆਂ। ਹਾਂ, ਆ ਗਿਆ ਜੀ ਇਸੇ ਦਾ ਬਾਈ ਦਾ।
ਨਾ ਫਿਰ ਆਇਆ ਵੀ ਆਪਣਾ ਚੜਾਉਣ ਦੀ ਜ਼ਿੰਮੇਵਾਰੀ ਆ।
ਖੜ ਜਾ ਬਰੋਬਰ ਤੂੰ ਵੀ, ਤੈਨੂੰ ਬੱਕਰੀਆਂ ਬਾਈ ਤੇਰਾ ਕਿੱਥੇ ਆ ਖੜਾ ਹੈ?
ਆ ਜਾ ਵਿਨੋਦ, ਇਧਰ ਵਿਨੋਦ ਆ ਜਾ।
ਦੋ ਇੱਥੇ ਹੋ ਬਾਈ ਮੇਰੇ ਮੈਂ ਐ ਮੈਂ ਜਰਾ ਯਾਰ ਇੱਕ ਤਾਂ ਮੈਨੂੰ ਇਹ ਲੋਕ ਨਹੀਂ ਯਾਰ ਮੈਂ ਜਰਾ ਟਿਕਣ ਦੇ। ਮਰ ਜਾ, ਤੂੰ ਕਹਿ ਦੇ ਇਹਨਾਂ ਨੂੰ ਵੀ ਕੀ ਗੱਲ ਹੈ, ਤੂੰ ਕਹੀਂ ਵੀ ਇਹਨੂੰ ਭਾਈ ਸੌਦੇ ਕਰ ਲਾਂਦੇ ਜੇ
ਨਹੀਂ ਬਾਈ, ਬਾਈ ਨੇ ਆਪਣੇ
ਆ ਭੰਨ ਕੇ ਪਾ ਦੇ ਮੂੰਹ ਤੇ।
ਉਸਲੇ ਪਾਸੋਂ ਲਾ ਲੈ।
ਕੱਟ ਗਿਆ। ਹੈਲੋ, ਉਹ ਬਾਈ ਸੌਦਾ ਕਰਦਾ ਰਾਜੂ, ਦਸ ਕੁ ਮਿੰਟਾਂ ਬਾਅਦ ਲਾ ਲਿਓ। ਹਾਂ ਲੱਗੀ ਆ, ਲੱਗੀ ਆ ਬਾਈ ਤੁੰਗ ਵਾਲੀ ਮੰਡੀ, ਰਾਤ ਨੂੰ ਲਾ ਲਿਆ ਕਰੋ ਨੌ ਵਜੇ ਤੋਂ ਬਾਅਦ।
ਉਹ ਬਈ ਗੱਲ ਹੋਈ, ਕਹਿੰਦੇ ਅਸੀਂ ਬੱਕਰੀਆਂ ਦਵਾ ਸਾਨੂੰ ਆਉਣੇ ਆ। ਬਸ ਹੁਣ ਨਹੀਂ ਆਉਂਦਾ ਦੁਬਾਰੇ ਕੱਟਦਾ।
ਕੱਟ ਦੇ ਕੱਟ,
ਹਾਂ, ਆ ਜਾ ਬਾਈ ਬਾਬੇ, ਆ ਬੱਕਰੀਆਂ ਦਾ ਦੇਖੋ।
ਕੱਟ ਜਾ, ਉਹਨੂੰ ਕਰ ਲੈਣ ਦੇ।
ਕਿਸੇ ਨੇ ਮੇਰੇ ਹੱਥ ਦੱਸਿਆ ਹੋਊ ਵੀ ਪਹਿਲਾਂ ਬੋਕ ਸੌ ਦਾ ਆਉਣਾ ਟਾਉਣਾ, ਫਾਰਮ ਖੋਲਿਆ ਨਵਾਂ।
ਹਾਂ ਹਾਂ, ਇੱਧਰ ਨੂੰ ਕਰਕੇ ਸਗੋਂ ਦੀ ਕਰਨ ਦੇ, ਹਾਂ ਇੱਧਰ ਨੂੰ ਵੀਡੀਓ ਚ ਕਰਨ ਦੇ। ਨਾਲੇ
ਚਲੋ ਮਹਾਰਾਜ ਵਾਧਾ ਕਰੇ ਵਿਚਾਰੇ ਨੂੰ ਭਾਈ। ਗੁੜ ਖਵਾ ਰਿਹਾ ਜੀ ਮੇਮਨੇ ਨੂੰ, ਮਹੂਰਤ ਕਰਿਆ ਬਾਬੇ ਦੇ ਨਾਂ ਦਾ ਛੱਡਿਆ, ਹੁਣ ਫਾਰਮ ਖੋਲਾਂਗੇ।
ਚਲੋ ਜੀ, ਹੁਣ ਕਰੋ ਕੰਮ।
ਪਹਿਲਾਂ ਲਿਆ ਬੋਕ, ਸਾਨੂੰ ਨਾ ਲੱਗੇ ਟੋਕ। ਹੁਣ ਬੱਕਰੀਆਂ ਖਰੀਦਾਂਗੇ ਦਬਾ ਦਬ। ਲੈ ਲੈ ਕੱਢ ਬੱਕਰੀਆਂ ਦੋ, ਮੈਂ ਜਰਾ ਕਰੀਏ ਤੇਰਾ ਬੇੜਾ ਪਾਰ। ਅੱਜ ਬੇੜੇ ਪਾਰੇ ਕਰਨੇ ਨੇ ਲੋਕਾਂ ਦੇ ਦਬਾ ਦਬ, ਜਿੰਨੇ ਕੁ ਹੋ ਗਏ ਸਭ ਦੇ ਭਲੇ ਕਰਾਂਗੇ ਅੱਜ ਦਬਾ ਦਬ।
ਲੈ ਇੱਧਰ ਲੈ, ਚੱਲ ਵਧੀਆ ਬਾਈ।
ਉਰੇ ਲਿਆ।
ਲਓ ਜੀ, ਲੈ।
ਹਾਂਜੀ, ਕੀ ਮੰਗਦਾ
ਮੁੱਲ ਤਾਂ ਰਾਜੂ ਚਾਲੀ ਹਜ਼ਾਰ ਰੁਪਈਆ ਜੋੜੇ ਦਾ, ਜਾਇਜ਼ ਆ ਤੁਹਾਡੇ ਵਾਸਤੇ, ਠੀਕ ਆ।
ਜੋੜੇ ਦਾ? ਪਸੰਦ ਨੇ? ਗੱਬਣਾ ਦੀ ਗਾਰੰਟੀ ਤੇਰੀ ਹੈ, ਸਾਡੀ ਨਹੀਂ।
ਗੱਬਣਾ ਦੀ ਗੱਬਣਾ ਦੀ ਗਰੰਟੀ ਮੇਰੀ ਆ, ਠੀਕ ਆ, ਮੇਰੀ ਫੁੱਲ ਗਰੰਟੀ ਆ, ਠੀਕ ਆ।
ਮੇਰੀ ਕੋਈ ਗਾਰੰਟੀ ਨਹੀਂ, ਤੇਰੀ ਗਾਰੰਟੀ ਹੈ। ਬਾ ਠੀਕ ਹੈ।
ਹਾਂ, ਆਪਣੀ ਫੁੱਲ ਗਰੰਟੀ ਆ ਬਾਈ, ਉਹਦਾ ਵਹਿਮ ਹੀ ਨਾ ਕਰ। ਇੱਕ ਦੋ ਥਣ ਜੇ ਬਾਅਦ ਚ ਵੀ ਕੋਈ ਥਣ ਤੇ ਵੱਡਾ ਛੋਟਾ ਜਾਂ ਥੱਲੇ ਤਿੰਨ ਜਾਂ
ਹਾਂ, ਇਹ ਤਾਂ ਬਈ ਉਹ ਚੀਜ਼ ਤਾਂ
ਇਧਰ ਮੂਰੇ ਕਰ ਝੋਟੇ,
ਚਾਰ,
ਹਾਂ, ਉਹ ਵੈਸੇ ਹੀ ਕਰਾ ਕੇ ਮੰਨ ਲਓ ਵੀ ਨਿਗਾਹ ਮਾਰਦੇ ਆ, ਬਾਕੀ ਆਏ ਨਹੀਂ ਹੈਗਾ ਵੀ
ਤੂੰ ਹੀ ਤੂੰ ਦਿਖੀ ਜਾਂਦਾ।
ਨਾ ਨਾ ਕੋਈ ਚੱਕਰ ਨਹੀਂ, ਆਪਾਂ ਬੈਠੇ ਆ ਯਾਰ।
ਤੇਰਾ ਤੇਰੇ ਕੋਲੇ ਜਾਨਵਰ ਮੈਂ
ਤੂੰ ਤਾਂ ਕਾਹਨੂੰ ਬੈਠਾ, ਤੂੰ ਤਾਂ ਖੜਾ ਹੈ, ਤੂੰ ਬੈਠੇ ਹੈ ਹੀ ਨਹੀਂ ਕਦੇ।
ਸਾਨੂੰ ਇਹ ਨਹੀਂਗਾ ਵੀ ਯਾਰ ਕੋਈ ਇਹਦੇ ਚੋਂ ਨੁਕਸ ਵਾਲਾ ਦੇ ਦੇ।
ਇਹ ਝੋਟਾ ਬੰਦਾ ਵਿਚਾਲੇ ਆਪੇ ਦਿਖੀ ਜਾਂਦਾ। ਵੀ ਆਹ ਤੇਰੀ ਵੀਡੀਓ ਕਾਹਨੂੰ ਕਰਵਾਉਣਾ ਇੰਨੀ, ਤੂੰ ਇਹਨਾਂ ਦੀ ਕਰਵਾ। ਹਾਂ, ਪਸੰਦ ਨੇ ਹੈ?
ਬਾਈ ਤੂੰ ਵੀ ਸਲਾਹਦਾਰ ਹੈ, ਮੇਰੀ ਨਾ ਮੰਨੀ। ਕਿੰਨੀਆਂ ਚੰਗੀਆਂ ਨੇ ਉਹ ਪਾੜ ਦੋ ਹੀ ਲੈ।
ਨਹੀਂ ਨਹੀਂ।
ਉਹ ਤੂੰ ਨੰਨਾ ਕਾਹਨੂੰ ਮਾਰਦਾ ਹੈ?
ਠੀਕ ਹੈ।
ਲਿਆ ਪੱਠਾਂ ਫੜ ਕੇ, ਤੇਰੀਆਂ ਨੇ ਦੋਏ। ਲਿਆ ਫੜ ਕੇ ਬੱਕਰੀਆ ਡੱਬੀ।
ਆ ਕਿੱਲਿਆਂ ਦਾ ਕਰੋ।
ਗਿਆਨੀ ਕਿੱਥੇ ਵਗ ਗਿਆ?
ਹਾਂ।
ਅੱਛਾ, ਪਹਿਲਾਂ ਆਹ ਫੜ ਲਿਆ ਬਈ।
ਨਹੀਂ ਵਿਨੋਦ।
ਉਹਨੂੰ ਉਹਨਾਂ ਨੂੰ ਪੁੱਛ ਲੈ ਰਾਜੂ ਨੂੰ।
ਓਏ ਉਹ ਨਹੀਂ ਲੈਂਦਾ ਨਾ, ਜਵਾਬ ਦੇ ਗਿਆ।
ਉਹਨੂੰ ਪੁੱਛ ਲੈ, ਉਹਨੂੰ ਪੁੱਛ ਲੈ, ਫਿਰ ਬਾਅਦ ਚ ਉਹ ਗਿਆਨੀ ਨੂੰ ਪੁੱਛ ਲੈ।
ਮੈਂ ਤਾਂ ਕੇਸ ਕਰਨਾ ਹੀ ਐ ਮੈਂ ਤਾਂ।
ਗਿਆਨੀ, ਉਹ ਗਿਆਨੀ, ਮਾੜਾ ਜਿਹਾ ਫੋਨ ਕੱਟੀ ਦੋ ਮਿੰਟ।
ਇੱਕੋ ਹੀ ਮਿੰਟ ਵੀਰ ਬਣ ਕੇ ਯਾਰ, ਉਹ ਬੰਦਾ ਨਾ ਬੱਸ ਤੇ ਬੱਸ ਸਟੈਂਡ ਤੇ। ਮੇਰੀ ਗੱਲ ਸੁਣੋ, ਮੈਂ ਨਾ ਪੁੱਤ ਕਰਕੇ ਮੁੰਡੇ ਨੂੰ ਭੇਜ ਦਿੰਦਾ ਹੈਗਾ।
ਪਰ ਐ ਨਾ ਅਗਲਾ ਕਹਿ ਦੂਗਾ ਵੀ
ਮਾਰ ਸਾਈ ਨੂੰ ਕੰਧ ਨਾ ਭੰਨ ਦੇ। ਸਤਿ ਸ੍ਰੀ ਅਕਾਲ।
ਕਰ ਲਾ ਰਾਜੂ, ਰਹਿ ਕਰ ਲਾ ਬਾਈ।
ਕੋਈ ਗੱਲ ਨੀ।
ਕਿਵੇਂ ਆ?
ਜੇ ਹੁਣ ਤੈਂ ਨਹੀਂ ਆ ਮੁੰਡੇ ਕਹਿੰਦੇ ਵੀ ਸੋ ਦਵਾ ਬੱਕਰੀ।
ਉਹ ਤੂੰ ਲੈ ਲੈ ਮੇਰੇ ਕਹਿ।
ਅਰੇ ਓਏ,
ਉਹਦਾ ਨਾਂ ਕਹੇ ਇੱਧਰ ਪਹਿਲੇ ਬਸ ਉਹ ਖੜਾ ਪਰੇ।
ਬੱਚੇ ਵਾਲੀਆਂ ਨਵਾਂ ਫਾਰਮ ਚੱਲਦਾ, ਉਹ ਚੱਲਣਾ ਹੀ ਨਹੀਂ।
ਉਹ ਯਾਰੋ ਬੰਦਾ ਇਹ ਪਿੰਡੋਂ ਪੁੰਡੋਂ ਲਿਆਏ ਨੇ, ਉਹ ਨੰਨਾ ਮਾਰੀ ਜਾਂਦਾ।
ਤਿੰਨਾਂ ਦਾ ਯਾਰ ਪੰਜਾਹ ਹਜ਼ਾਰ ਰੁਪਈਆ ਰਾਜੂ।
ਤਿੰਨਾਂ ਦਾ ਫੜੀ ਪੱਕਾ।
ਹਾਂ,
ਇਹਨਾਂ ਦੇ ਦੰਦ ਦਿਖਾ ਮੜੀ, ਦੇਖੋ ਬਈ ਦੰਦ
ਦੋ ਦੰਦ।
ਕਿੰਨਾ ਟਾਈਮ ਇਹ ਭਾਈ ਇਹ?
ਦਿਖਾ ਦੰਦ।
ਬਾਈ ਯਾਰ, ਜਿਹੜੀਆਂ ਹੁਣ ਠੰਡ ਲੰਘਾ ਕੇ ਸੂੰਦੀਆਂ ਨੇ, ਦੇਖ ਮੈਂ ਤੈਨੂੰ ਫਾਇਦੇ 'ਚ ਦੱਸੂ, ਜਿਹੜੀਆਂ ਹੁਣ ਵਾਲੀਆਂ ਬੱਕਰੀਆਂ ਸੂਈਆਂ ਉਹ ਕਿਹੜਾ ਨੱਪ ਦਿੰਦੀਆਂ।
ਹੁਣ ਤੈਂ ਲੈਣੀਆਂ ਨੇ।
ਹਾਂ, ਨਹੀਂ ਨਹੀਂ, ਉਹ ਨਹੀਂ ਕਰਦੇ ਕਰਾਂਗੇ।
ਦੇਖ ਭਾਈ ਉਰੇ ਆ,
ਜਿਹੜੀਆਂ ਹੁਣ ਠੰਡ ਲੰਘਾ ਕੇ ਸੂੰਦੀਆਂ ਉਹ ਤੁਹਾਨੂੰ ਫਾਇਦੇ 'ਚ ਨੇ, ਲੈਣ ਨੂੰ ਮੈਂ ਨਹੀਂ ਕਹਿੰਦਾ ਵੀ ਨਾ ਲਓ ਨਾ।
ਇਹ ਦੋਨੇ ਸੂਣ ਵਾਲੇ
ਦੇਖ ਵੀਰੇ, ਪਹਿਲਾਂ ਤੇਰੇ ਮੁੰਡੇ ਉਹ ਨਾਲ ਦੇ ਨਾਲ ਸਲਾਹ ਕਰ ਲੈ ਵਿਚਾਰੇ ਨਾਲ।
ਉਹ ਉੱਤ ਕਰਕੇ ਉਹ ਗਿਆ, ਉੱਤ ਕਰਕੇ ਉਹ ਕੋਈ ਦਿੱਕਤ ਨਹੀਂ, ਨਹੀਂ, ਕੋਈ ਗੱਲ
ਜੇ ਉਹ ਕਹਿੰਦਾ ਲੈ ਲੈ, ਨਹੀਂ ਕੋਈ ਗੱਲ ਨਹੀਂ, ਸੂਣ ਵਾਲੀਆਂ ਸੂਈਆਂ ਹੋਈਆਂ ਲੈਣੀਆਂ ਉਹ ਦਵਾ ਦਾਂਗੇ ਆਪਾਂ ਤਾਂ, ਨਾਰਾਜ਼ ਨਹੀਂ ਤੁਹਾਨੂੰ ਕਰਦੇ।
ਨਹੀਂ। ਨਹੀਂ, ਮੈਂ ਕਿੰਨੇ ਟਾਈਮ ਦੇ ਸੂਣ ਵਾਲੇ?
ਇਹ ਬਾਈ ਆ ਤਾਂ ਹੈਗੀ ਆ ਤਿੰਨ ਮਹੀਨਿਆਂ ਦੇ ਨੇੜ, ਢਾਈ ਦੇ, ਠੀਕ ਆ। ਉਹ ਟੱਪ ਚੱਲੀ ਤਿੰਨ ਮਹੀਨਿਆਂ ਤੋਂ, ਤਿੰਨ ਮਹੀਨਿਆਂ ਦੇ ਲਵੇ ਲੱਗ ਗਈ ਉਹ, ਠੀਕ ਆ। ਆਪਾਂ ਤੈਨੂੰ ਸਿੱਧੀ ਗੱਲ ਦੱਸੀਏ, ਫੰਡਰ ਹੋਣਗੀਆਂ ਮੇਰੇ ਕੋਲੇ ਛੱਡ ਜੀ, ਮੇਰੀਆਂ ਨੇ। ਤੈਨੂੰ ਸਿੱਧੀ ਗੱਲ ਦੱਸੀ ਇਦੋਂ ਕਿਉਂ ਜੀ?
ਸ਼ਾਬਾਸ਼, ਫਿਰ ਤਾਂ ਠੀਕ ਹੈ, ਬੰਦੇ ਦੀ ਜਾਇਜ਼ ਹੈ ਗੱਲ।
ਹੈ ਜੀ ਹਾਂ, ਸਹੀ ਗੱਲ ਆ, ਠੀਕ ਆ। ਐ ਐਡੇ ਐਡੇ ਬੋਕ ਖੜੇ ਨੇ ਬਾਈ ਸਾਡੇ ਕੋਲੇ, ਹੁਣ ਨੂੰ ਤਾਂ ਇਹਨਾਂ ਦਾ ਗਧੀ ਗੇੜ ਪਵਾ ਦਿੰਦੇ।
ਖਰਚਾ ਉਹ ਲੈਂਦਾ ਲੈ ਲੂ, ਨਹੀਂ ਆਪਾਂ ਲਵਾਂਗੇ।
ਮੇਰੇ ਕੋਲੇ ਇੱਕ ਬੋਕ ਆ, ਤਿੰਨ ਬੋਕ ਨੇ ਸਾਡੇ ਕੋਲੇ।
ਮਾਲ ਵਾਧੂ, ਤੈਨੂੰ ਤੈਨੂੰ ਤਾਂ ਗੱਡੀ ਭਰ ਕੇ ਤੋਰੂੰਗੀ ਮੈਂ।
ਸਾਡੇ ਕੋਲੇ ਤਿੰਨ ਬੋਕ ਨੇ, ਸਾਡੇ ਕੋਲੇ ਕਿਹੜਾ ਇੱਕ ਬੋਕ ਆ। ਹੁਣ ਨੂੰ ਤਾਂ ਇਹਨਾਂ ਦੇ ਗਧੀ ਗੇੜ ਪਵਾਏ ਹੁੰਦੇ।
ਤੇਥੋਂ ਬਾਅਦ ਬਾਈ ਆ ਹੋ ਗਏ ਤੇ ਤਿੰਨਾਂ ਦੇ ਆਸ਼ਿਕ, ਇਹ ਕਹਿੰਦੇ ਅਸੀਂ ਲੈਨੇ ਆ।
ਉਹਨੇ ਕਰਾ ਕੇ ਹੁਣ ਕਿਹੜੇ ਕਿਹੜੇ ਬਾਰੇ ਆਪ ਕਰਾ ਕੇ ਆਪਾਂ
ਇਹ ਲੈ ਰਹੇ ਤੇ ਤਿੰਨੇ ਹੁਣ ਇਹ
ਇੱਕ ਤਾਂ ਆਹ ਤੀ ਤੁਹਾਡੇ ਵਾਸਤੇ, ਇੱਕ ਤਾਂ ਆਹ ਸੀ।
ਤੁਹਾਡੇ ਵਾਸਤੇ ਪਹਿਲਾਂ ਦੋ ਤੀਆਂ ਸੀ, ਆਹ ਪੱਠਾਂ ਲੈ ਲਾਂਗੇ।
ਇਹਨਾਂ ਇਹਨਾਂ ਦੇ ਪਾਸ।
ਉਰੇ ਲੈ, ਪਹਿਲਾਂ ਪੱਠਾਂ ਛੱਡ ਦੇ ਯਾਰ ਮਾਜਰਾ। ਹਟ ਲਿਆ ਉਰੇ ਕਰਕੇ ਮੂਰੇ। ਉਹ ਖਸਮਾ ਹਾਥੀ ਜੋ ਆਪੇ ਦਿਖੀ ਜਾਂਦੇ, ਬੱਕਰੀ ਦਾ ਦਿਖਾਉਂਦੇ ਹੀ ਨਹੀਂ ਤੂੰ।
ਮਾਂ
ਭਾਜ ਕਰਿਆ ਕਰ ਮਾੜੀ ਜੀ ਭਾਜ।
ਮਾਂ ਨੇ ਘਰ ਖਵਾ ਕੇ ਪਹਿਲਵਾਨ ਬਣਦੇ ਨੇ, ਐਵੇਂ ਨਹੀਂ ਬਣਦੇ।
ਤੇਰੀ ਮਾਂ ਨੇ ਘਰ ਖਵਾਇਆ ਕੁਸ਼ਤੀ, ਅੱਜ ਮੈਂ ਲੜੂ ਤੇਰੇ ਨਾਲ। ਦੇਖੀ ਜੋ ਕਿਹੜਾ ਘਰੇ ਚੱਕ ਕੇ ਲੈ ਜਾਵੇਂਗਾ, ਢਾਹ ਲੇਗਾ ਤਾਂ ਕੀ ਹੁੰਦਾ, ਬੁੜਾ ਬੰਦਾ ਹੈ, ਢਾਹ ਦੀ।
ਕਾਹਨੂੰ ਢਾ ਲਾਂਗੇ ਬਾਈ,
ਜੇ ਤੈਨੂੰ ਢਾਹ ਕਹਿਣਗੇ ਮੇਜਰ ਰਾਜਸਥਾਨੀ ਢਾਤਾ।
ਕੋਈ ਨਾ ਕੋਈ ਲੈ।
ਲੈ ਫੜ। ਹਾਂ, ਮੇਰੇ ਕੰਨ 'ਚ ਦੱਸੇਂਗਾ ਕੁਛ ਕਰਾਂ ਹੈ?
ਬਸ ਕਰਦੇ ਜਿਵੇਂ ਕਰ ਲਾ।
ਨਹੀਂ, ਮਾੜੀ ਜਿਹੀ ਸਲਾਹ ਤਾਂ ਕਰ ਲਈਏ।
ਕਰ ਲਾ ਕਰ।
ਕਿਉਂ ਬਈ, ਇਧਰ ਹੋ, ਸਲਾਹ ਜ਼ਰੂਰੀ ਕਰਾਂਗੇ। ਹਾਂ, ਅਠਾਈ ਹਜ਼ਾਰ ਦਿੰਦੇ ਨੇ।
ਉਹ ਬਾਈ ਯਾਰ ਰਾਜੂ, ਕਿਹੜੇ ਹਿਸਾਬ ਨਾਲ ਕਰਦਾ ਤੂੰ?
ਉਹਦਾ ਮੈਨੂੰ ਕੀ ਪਤਾ ਹੁਣ, ਉਹ ਕਹਿੰਦੇ ਨੇ ਯਾਰ।
ਉਹ ਕਹਿੰਦੇ ਨੇ ਫਿਰ ਤੈਨੂੰ ਤਾਂ ਹੁਣ ਪਤਾ, ਜੇ ਉਹ ਕਹਿੰਦੇ ਨੇ
ਸੁਣੀ ਬੱਬੂ ਮਰ ਜਾ, ਕਹਿੰਦੇ ਖੜ ਜਾਓ ਲਾ ਕੇ ਕੰਨ।
ਜੇ ਉਹ ਕਹਿੰਦੇ ਨੇ ਤੈਨੂੰ ਤਾਂ ਪਤਾ ਹੀ ਆ ਹੁਣ।
ਫਿਰ ਕਿੰਨੇ ਦੀ ਦੇਣੀਆਂ ਨੇ? ਫਿਰ ਚਾਲੀ ਦੀਆਂ ਵੀ ਨਹੀਂ ਹੈਗੀਆਂ,
ਹੁਣ ਮੈਂ ਤਾਂ ਤੈਨੂੰ ਉਹ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਚੱਲ ਲੈਂਦੇ ਨੇ, ਇੱਕ ਨਗ ਲਿਆ, ਦੋ ਹੋਰ ਲੈ ਲੈਣਗੇ ਵਿੱਚੇ, ਮੈਂ ਕਿਹਾ ਫਿਰੀ ਜਾਣਗੇ ਯਾਰ।
ਚਾਲੀ ਦੀਆਂ ਵੀ ਨਹੀਂ ਹੈਗੀਆਂ। ਫਿਰ
ਕਿੰਨੇ ਦੀਆਂ ਨੇ ਫਿਰ ਤੂੰ ਦੱਸ ਦੇ, ਹਜ਼ਾਰ ਘੱਟ ਦੇ ਦੇ।
ਤੀਹ ਹਜ਼ਾਰ ਦੀਆਂ ਦਿੰਨੇ।
ਨਹੀਂ ਹੋਣੀਆਂ ਰਾਜੂ।
ਹੋਰ ਕਿੰਨੇ ਦੀਆਂ ਦਿੰਨੇ?
ਜਾਂ ਅਠੱਤੀ ਹਜ਼ਾਰ ਦੀਆਂ ਲੈ ਜਾ, ਲੈ ਫੜ।
ਛੱਤੀ ਕਿੰਨਾ ਹੁੰਦਾ?
ਤੀਹ ਤੇ ਅੱਠ।
ਛੱਤੀ ਤੇ ਅੱਠ, ਤਾਂ ਹੀ ਬਹੁਤਾ ਹੋ ਗਿਆ ਇਕੱਠ।
ਤਾਂ ਹੀ ਬਹੁਤਾ ਹੋਗਾ।
ਓਏ ਹਿਸਾਬ ਦੀ ਗੱਲ ਕਰ ਕੋਈ।
ਯਾਰ ਹੋਰ ਕੀ ਹਿਸਾਬ ਦੀ ਕਰਾਂ ਹਜੇ,
ਹਜੇ ਦੂਰ ਸੂਣ ਵਾਲੀਆਂ ਬੱਕਰੀਆਂ ਨੇ ਦੂਰ,
ਹਾਂ, ਦੂਰ ਬਹੁਤ
ਹੋਰ ਕੀ
ਹਜੇ ਦੂਰ ਸੂਣ ਵਾਲੀਆਂ ਨੇ।
ਪਈਆਂ, ਸੇਵਾ ਬਹੁਤ ਦਿੱਕਤ ਕਰਕੇ ਉੱਤੋਂ ਖਰਚਾ ਬਹੁਤ ਆਇਆ।
ਕਿਉਂ ਵੀ ਤੇਰੇ?
ਖਰਚਾ ਸਹੀ ਹੈ।
ਬਾਈ, ਲੋਕ ਪੱਠਾਂ ਤਿਆਰ ਕਰਦੇ ਨੇ, ਆਪਾਂ ਤਾਂ ਬ- ਬੱਕਰੀਆਂ ਨੇ ਤਾਂ ਸੂਣ ਵਾਲੀਆਂ।
ਫਿਰ ਬੱਕਰੀਆਂ ਹੀ ਨੇ, ਪੱਠਾਂ ਤਾਂ ਨਹੀਂ ਹੈਗੀਆਂ। ਬੱਕਰੀਆਂ ਤੇਰੀਆਂ ਵੇਚਤੀਆਂ, ਬਹੁਤੀਆਂ ਗੱਲਾਂ ਨਾ ਮੇਰੇ ਨਾਲ ਕਰੀ, ਰੱਬ ਲਵੋਂ ਵੀ ਮਾੜਾ ਮੋਟਾ ਡਰੀ।
ਹੂੰ। ਡਰਦੇ ਆ, ਡਰਦੇ ਆ।
ਹਾਂ, ਪਰਮਾਤਮਾ ਹੈਗਾ ਪਰ ਆਪਾਂ ਨਹੀਂ ਹੈਗੇ।
ਚੱਲ ਆਪਾਂ ਤਾਂ ਕੋਈ ਗੱਲ ਨਹੀਂ,
ਆਪਾਂ ਕੁਦਰਤ ਦੀਆਂ ਗੱਲਾਂ ਆਪੇ ਦੱਸਣ ਲੱਗੇ, ਫਲਾਣੇ ਦਿਨ ਮੀਂਹ ਵਰਸੂਗਾ ਬਈ, ਰੱਬ ਆਪੇ ਬਣ ਗਏ।
ਉਹਦਾ ਨੈਟ ਦੱਸਦਾ, ਆਪਾਂ ਨੀ ਦੱਸਦੇ।
ਨੈਟ ਦਾ ਕੀ ਹੈ, ਰੱਬ ਆਇਆ ਅਸਲ ਤਾਂ ਤਕੜਾ।
ਉਹ ਰੱਬ ਹੀ ਦੱਸਦਾ ਨੈਟ ਵਾਲਿਆਂ ਨੂੰ।
ਹਾਂ, ਨੈਟ ਤਾਂ ਬਹੁਤ ਕੁਛ ਆਉਂਦਾ ਹੈ, ਸਾਰਾ ਨਾ ਦੇਖਿਆ ਕਰ।
ਅੱਛਾ।
ਹਾਂ, ਆ ਲੈ ਬੱਤੀ ਹਜ਼ਾਰ ਦੀਆਂ ਹੋ ਗਈਆਂ, ਚੁੱਪ ਕਰ ਜਾ।
ਥੱਲੇ ਨਹੀਂ ਹੁੰਦੀਆਂ ਰਾਜੂ।
ਹੋਰ ਕੀ ਹੋ ਗਿਆ ਹੁਣ?
ਥੱਲੇ ਥੱਲੇ ਨਹੀਂ ਕੁਛ ਡਿੱਗਿਆ, ਥੱਲੇ ਤਾਂ ਉੱਤੇ ਮੈਂ ਥੱਲੇ ਕੁਛ ਨਹੀਂ ਡਿੱਗਦਾ ਵੀਰੇ, ਨਹੀਂ ਡਿੱਗਦਾ।
ਘਾਸਾ ਤਬਾਰ ਹੈ ਮੇਰਾ ਕੋਈ ਡੀਜੇ ਦੇ ਦੇ ਜਾਵਾਂ ਫਿਰ
ਜਾਂ ਮੇਰੇ ਸਹੀ ਮੁੱਲ ਲਾ ਕੇ ਲੈ ਜਾ ਯਾਰ,
ਦੰਦ ਕਰਾ ਕੇ ਲਾਲ
ਹੈ
ਜਾਣ ਵਾਲਾ ਕਿਹੜਾ ਕੰਮ ਆ।
ਕਰਕੇ ਮੈਂ ਕਰਾ ਕੇ ਫਿਰ ਹੁਣ ਤੁਸੀਂ ਤੁਸੀਂ ਆਪਦੀ ਕਰ ਤੁਸੀਂ ਆਪਦੀ ਦੇ ਰਹੇ
ਨਾ। ਉਹ ਬੰਦਾ ਇਹਨਾਂ ਇਹਦਾ ਭਾਈ ਅੱਖਾਂ ਕਰਦਾ ਮੇਰੇ ਕਹਿੰਦੀ ਮੈਨੂੰ ਕੁੱਟੂ
ਹੂੰ।
ਤਾਂ ਸਾਡੇ ਮਦਦ ਕਰਾ ਕੇ ਕਰਦੇ ਆ, ਪਰ ਮੈਂ ਤੁਹਾਡੇ ਕਹਿਣ ਤੇ ਲਈ ਜਾਂਦਾ ਯਾਰ, ਪਰ ਮੈਨੂੰ ਇੰਨਾ ਵੀ ਨਾ ਰੱਖ ਨਹੀਂ ਯਾਰ ਕਰਾ ਕੇ ਮੰਨ ਲਓ ਵੀ ਯਾਰ ਕਿਸੇ ਤੇ ਮਾਨ ਹੁੰਦਾ ਨਾ
ਨਾ ਬਾਈ, ਸਲਾਹ ਨਾਲ ਨਹੀਂ ਮੇਰੇ ਕਹੇ ਤੋਂ। ਬੱਤੀ ਹਜ਼ਾਰ ਦੀਆਂ
ਬਾਈ ਮੈਂ ਤਾਂ ਇੱਕ ਗੱਲ ਕਹਿਤੀ, ਫੰਡਰ ਹੋ ਗਿਆ ਮੈਨੂੰ
ਤੂੰ ਕਰਾ ਕੇ ਕਿਤੇ ਮਾਨ ਹੁੰਦਾ ਵੀ ਯਾਰ ਇੱਥੋਂ
ਨਾ, ਕਿੰਨੇ ਦੀਆਂ ਦਾ ਮੇਰਾ?
ਨਹੀਂ। ਜਾਂ ਸੈਂਤੀ ਹਜ਼ਾਰ ਦੀਆਂ ਲੈ ਜਾ ਯਾਰ।
ਸੈਂਤੀ ਕਿੰਨਾ ਹੁੰਦਾ ਹੈ?
ਤੀਹ ਤੇ ਸੱਤ
ਹਜੇ ਲੈ ਤੇਤੀ ਦੀਆਂ ਦੇ ਜਾਂ ਵੇਚਤੀਆਂ ਚੌਂਤੀ ਦੀਆਂ।
ਹੋਣੀਆਂ।
ਚੁੱਪ ਚੱਕ।
ਗੱਲ ਆ ਯਾਰ।
ਹੋ ਗਿਆ ਬਈ।
ਹਾਂ, ਕੇਸ ਨੂੰ ਬਰੀ ਮੈਂ ਕਰਕੇ ਹਟੂ। ਚੌਂਤੀ ਦੀਆਂ ਲੈਤੀਆਂ ਵੀਰੇ, ਤੈਨੂੰ ਪਸੰਦ ਆ ਤੂੰ ਰੱਖ ਲੈ, ਨਹੀਂ ਆ ਜੋੜੀ ਰੱਖ ਲੈਣਗੇ।
ਦਿਖਾ ਵੀਡੀਓ।
ਹੈਂ, ਕਿਉਂ ਵੀ ਗਾਹਕ ਲੈ ਹੁਣ ਪੱਠਾ ਫੜ ਆਪਣੀਆਂ।
ਨਹੀਂ ਨਹੀਂ ਨਹੀਂ, ਪਾਲ ਪਾਲ।
ਓਏ ਖੜ ਜਾ ਯਾਰ ਤੂੰ, ਉਹ ਫੇਰ ਕਰਾਂਗੇ, ਪੱਠਾ ਫੜ ਦੋਏ।
ਓਏ ਉਹ ਕਹਿੰਦੇ ਦਿਖਾ ਦੇ ਮਾੜੀਆਂ ਹੀ ਆ।
ਉਹ ਉੱਤੇ ਦਿਖਾਈਓ, ਪੱਠਾ ਫੜਨਾ। ਸਾਈ ਵਾਲਾ ਮੈਨੂੰ ਦੇ, ਸਾਡਾ ਹੀ ਹੈ, ਇਸੇ ਬੰਦੇ ਦਾ ਹੈ ਸਾਈ ਵਾਲਾ।
ਇਹ ਤਾਂ ਮੇਮਣਾ ਫੜੀ ਬੈਠਾ ਹੈ। ਤੇਰਾ ਤਾਂ
ਜਿਹੜਾ ਉਹਨੇ ਕੁਝ ਫੜਾਤਾ ਮੈਂ ਫੜ ਲਿਆ। ਉਹ ਜਿਹੜਾ ਕੁਝ ਮੈਨੂੰ ਫੜਾਤਾ ਮੈਂ ਫੜ ਲਿਆ ਇੱਧਰ।
ਤੇਰਾ ਹੱਲ ਗਿਆ ਦਿਮਾਗ। ਹਾਂ, ਹੁਣ ਦੱਸ ਇਹਨਾਂ ਦਾ ਦੋਵਾਂ ਦਾ ਜਾਇਜ਼।
ਲੈ ਬਾਈ। ਜਾਇਜ਼ ਜਮੀ
ਹਾਂ, ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਜਾਂ ਤੇਤੀ ਹਜ਼ਾਰ ਦੀਆਂ ਲੈ ਜਾ।
ਤੇਤੀ ਕਿੰਨਾ ਹੁੰਦਾ ਹੈ?
ਤੀਹ ਤੇ ਤਿੰਨ।
ਤੀਹ ਤੇ ਤਿੰਨ।
ਪੱਠਾਂ ਦੇਖ ਲਾ।
ਸਾਰੇ ਵੀਡੀਓ ਵਾਲੇ ਨੇ ਲਾਤੇ ਮੇਰੇ ਪਿੰਨ, ਅੱਜ ਬਣਾਤਾ ਪੂਰਾ ਜਿੰਨ। ਬਾਈ ਪਸੰਦ ਨੇ?
ਦੇਖੋ ਭਾਈ ਓਏ,
ਇਦੋਂ ਉੱਤੇ ਤਾਂ ਫਿਰ ਰੱਬ ਦੀ ਨਾਮ ਆ ਹੁਣ।
ਜੋੜੀ ਪਸੰਦ ਹੈ?
ਦੋ ਵਾਰੀ ਵਾਹਿਗੁਰੂ ਕਹਿ ਦਈਏ ਜੇ ਆਪਾਂ।
ਜੋੜੀ ਪਸੰਦ ਹੈ? ਫੰਡਰਾਂ ਕੱਪਣ ਦੀ ਕੋਈ ਤਸੱਲੀ ਨਹੀਂ।
ਓਏ ਇਹ ਤਾਂ ਹਜੇ ਗ- ਗੱਬਣਾ ਗੁੱਬਣਾ ਨਹੀਂ ਹੈਗੀਆਂ ਇਹ।
ਬੱਚੇ ਨੇ, ਬੱਚੇ ਨੇ।
ਪੱਠਾਂ ਸੁਨੱਖੀਆਂ ਨੇ, ਪੱਠਾਂ ਸੁਨੱਖੀਆਂ ਨੇ,
ਇਹਦਾ ਬੱਚੀਆਂ ਨੇ ਹਜੇ। ਹਾਂ, ਇਹਦਾ ਹਜੇ ਇਹਦਾ ਬੱਚੀਆਂ ਨੇ ਹਜੇ।
ਹੋ ਪੱਠਾਂ ਸੁਨੱਖੀਆਂ ਨੇ, ਝੱਲਦੀਆਂ ਪੱਖੀਆਂ ਨੇ, ਭੰਨਣਗੀਆਂ ਵੀ ਬੱਖੀਆਂ।
ਸਹੀ ਹੈ, ਸਹੀ ਮੁੱਲ ਲਾਓ।
ਮੈਂ ਲਾਉਂ ਮੁੱਲ, ਕਿੱਥੇ ਲਾਉਣਾ?
ਨਾ ਆਪ ਲਾ।
ਨਹੀਂ, ਤੁਸੀਂ ਲਾਓਗੇ, ਤੁਸੀਂ
ਕੰਨ ਚ ਚ ਗੱਲ ਦੱਸ ਦੇ,
ਨਹੀਂ ਨਹੀਂ, ਲਾ ਦੇ ਲਾ ਦੇ।
ਆਪ ਲਾਓ।
ਮੇਰੀ ਗੱਲ ਤੇ ਖੜੇਗਾ? ਵੀਹ ਹਜ਼ਾਰ ਦੀਆਂ ਦੇ ਬਾਈ, ਹੋਰ ਕਿੱਥੇ ਵਿਕਣਗੀਆਂ ਮੈਨੂੰ ਦੱਸ ਦੇ।
ਉਹ ਕਿੱਥੇ ਰਾਜੂ, ਨਹੀਂ ਵਿਕਦੀਆਂ।
ਨਹੀਂ ਜਾਨਾ ਅੱਜ ਤੇਰੇ ਕਰਮ ਤੇਜ਼ ਨੇ, ਮਾਲ ਵਿਕ ਰਿਹਾ।
ਉਹ ਕਰਮ ਤਾਂ ਤੇਜ਼ ਨੇ, ਫਿਰ ਸਹੀ ਮੁੱਲ ਲੱਗੂ ਫੇਰ ਹੀ ਆ।
ਦਬਾ ਦਬ ਨੋਟਾਂ ਦੀ ਜੇਬ ਭਰ ਕੇ ਲੈ ਜਾਵੇਂਗਾ, ਹੱਥ ਨੇ ਬੈਠ ਕੇ ਚੁੱਲ੍ਹੇ ਮੂਹਰੇ ਤੱਤੀ ਰੋਟੀ ਖਾਵੇਂਗਾ।
ਉਹ ਕਿੱਥੇ ਨੋਟਾਂ ਦੀ ਜੇਬ ਲੈ।
ਹਾਂ, ਲਾਣੇਦਾਰ ਜੀ ਖੁਸ਼ ਹੋ ਜੂਗੀ।
ਉਹ ਤਾਂ ਚੱਲ ਕੋਈ ਨਾ, ਪ੍ਰਮਾਤਮਾ ਘਰੋਂ ਖੁਸ਼ ਰਹਿ।
ਹਾਂ ਬਈ, ਬੜੇ ਪੈਸੇ ਲਿਆ ਅੱਜ ਸਾਡਾ ਮੇਜਰ, ਨਾਲੇ ਮੱਖਣੀ ਪਾਊ ਸਾਗ ਚ।
ਸਹੀ ਗੱਲ ਆ, ਸਹੀ ਗੱਲ ਆ।
ਹਾਂ
ਨਾਲ ਲੱਸੀ ਵੀ ਆਊ ਬਾਈ ਕਹਿੰਦਾ
ਹਾਂ, ਲੱਸੀ ਦਾ ਗਲਾਸ ਕੰਗਣੀ ਵਾਲਾ।
ਕੰਗਣੀ ਵਾਲਾ।
ਦੱਸ ਦੱਸ ਦੱਸ।
ਰਾਜੂ ਮੈਂ ਤਾਂ ਦੱਸਤਾ, ਹੁਣ ਤਾਂ ਤੁਸੀਂ ਦੱਸੋ।
ਹੈ ਲੈ ਉਰਾਂ ਕਰ ਲੈ ਦੇ ਬਾਈ।
ਉਹਦਾ ਉਹ ਬਾਈ ਗੱਲ ਕਰ।
ਹੈ ਬਾਈ ਹਜ਼ਾਰ ਦੀਆਂ ਹੋ ਗਈਆਂ।
ਉਹ ਕਿੱਥੇ ਰਾਜੂ, ਮੈਂ ਤੈਨੂੰ ਸਾਰੀ ਗੱਲ ਦੱਸਦਾ।
ਕਿੰਨੇ ਦੀਆਂ
ਛੱਬੀ ਹਜ਼ਾਰ ਰੁਪਇਆ ਲੱਗਿਆ, ਮੈਂ ਦਿੱਤੀਆਂ ਨਹੀਂ। ਠੀਕ ਆ, ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਆ ਬਾੜੇ 'ਚ ਖੜਾ, ਇੱਕ ਰੁਪਈਏ ਦਾ ਝੂਠ ਨਹੀਂ, ਬੰਦੇ ਇੱਥੇ ਹੀ ਖੜੇ ਨੇਗੇ। ਛੱਬੀ ਹਜ਼ਾਰ ਰੁਪਏ
ਲੱਗਿਆ? ਇਮਾਨਦਾਰੀ ਹੈ ਤੇਰੀ?
ਮੈਂ ਕਿਹਾ ਯਾਰ, ਇੱਕ ਰੁਪਈਏ ਦਾ ਝੂਠ ਨਹੀਂ। ਹੈਂ? ਬਸ ਹਾਂ,
ਲੱਗਿਆ? ਗੱਲ ਸੁਣ ਬਾਈ, ਇਹਦੀ ਇਮਾਨਦਾਰੀ, ਸਿਆਣਾ ਬੰਦਾ ਹੈ। ਤੇਰਾਂ ਤੇਰਾਂ ਹਜ਼ਾਰ ਨੂੰ,
ਆਪਾਂ ਝੂਠ ਬੋਲਣਾ ਨਹੀਂ।
ਆਪਾਂ ਬੰਦਾ ਝੂਠ ਮਾਰਦਾ ਨਹੀਂ ਹੈ ਕੋਈ ਗੱਲ ਨਹੀਂ।
ਤੇਰਾਂ ਤੇਰਾਂ ਹਜ਼ਾਰ ਨੂੰ ਕੋਈ ਮੇਮਣਾ ਨਹੀਂ ਦਿੰਦਾ। ਤੁਹਾਨੂੰ ਮੈਂ ਪੱਠਾਂ ਲੈ ਕੇ ਦੇਣਾ, ਬੱਕਰੀਆਂ ਬਣੀਆਂ ਖੜੀਆਂ ਨੇ, ਜੇ ਕਹੋ ਲੈ ਦਾਂ।
ਪੱਠਾਂ ਦਾ ਪੱਠਾਂ ਦਾ ਦੇਖ ਲੈ, ਕੂੰਜ ਵਰਗੀਆਂ ਪੱਠਾਂ ਨੇ। ਹਾਂ, ਸਾਰਿਆਂ ਨੂੰ ਇਹ ਪਤਾ ਵੀ ਉਰੇ ਲੱਗੇ ਨੇ ਪੈਸੇ।
ਪਤਾ ਹੀ ਹੈ ਚੀਜ਼ ਦਾ।
ਆ ਲੈ ਮੈਜਰਾ, ਆ ਚੱਕ, ਤੇਰੀ ਗੱਲ ਤੇ ਫੁੱਲ ਚਾੜ ਤੇ ਛੱਬੀ ਦੀ ਹੋ ਗਈ।
ਉਹ ਛੱਬੀ ਦੀਆਂ ਤਾਂ ਫਿਰ ਮੈਂ ਉਹਨਾਂ ਉਹਨਾਂ ਨੂੰ ਇਹ ਦੇ ਦਿੰਦਾ।
ਓ ਚੁੱਪ ਕਰ, ਛੱਡ, ਮੈਂ ਅੱਜ ਮੈਂ ਤਾਂ ਹੁਣ ਪੈਸੇ ਗਿਣ ਲੈ।
ਉਹ ਛੱਬੀ ਦੀਆਂ ਤਾਂ ਮੈਂ ਉਹਨਾਂ ਨੂੰ ਇਹ ਦੇ ਦਿੰਦਾ। ਖਾਸਮਾ ਧੱਕਾ ਨਾ ਮਾਰ ਵੀਰ ਬਣ ਕੇ।
ਓ ਤੂੰ ਪਰੇ ਹੋ ਜਾ ਯਾਰ, ਓ ਤੂੰ ਨਾਟੀਆ।
ਉਹ ਮੂੰਹ ਮੱਥੇ ਲੱਗਣ ਵਾਲੇ ਬੰਦੇ ਨੇ, ਛੱਬੀ ਦੀਆਂ ਕਾਹਨੂੰ ਦੇ। ਤੜ ਤੜਕੇ ਦੀ ਫਿਰਦੇ ਨੇ, ਸਹੁੰ ਲੱਗੇ ਰਾਜੂ ਯਾਰ, ਸਹੁੰ ਲੱਗੇ ਉਰੇ ਤੜਕੇ ਦੀ।
ਅੱਛਾ, ਉਹ ਇਹਨਾਂ ਨੇ ਯਕੀਨ ਕਰ ਲਿਆ ਆਪਣੀ ਗੱਲ ਤੇ ਵਿਚਾਰਿਆਂ ਨੇ।
ਉਹ ਜ- ਉਹ ਯਾਰ ਮੈਂ ਨਹੀਂ ਕਹਿੰਦਾ, ਇੱਥੇ ਹੀ ਫਿਰਦੇ ਨੇ ਯਾਰ ਬੰਦੇ, ਜਦੋਂ ਮਰਜ਼ੀ ਪੁੱਛ ਲੈ ਯਾਰ।
ਉਹ ਘਬਰਾ ਦੇ ਹੁਣ ਆਇਆ ਵੀ ਗੱਲ ਸੁਣ ਰਾਜੂ, ਪੰਜ ਚਾਰ ਸੌ ਚ ਗੱਲ ਕੁਛ ਨਹੀਂ, ਉਹ ਝੂਠ ਮਾਰਨ ਵਾਲਾ ਹੈ ਨਹੀਂ ਵੀ ਬੰਦਾ।
ਹੈਂ, ਮੈਂ ਝੂਠ ਕਾਹਤੋਂ ਬੋਲੂੰਗਾ ਯਾਰ?
ਹਾਂ, ਨਹੀਂ, ਸਹੀ ਗੱਲ ਹੈ, ਬੰਦਾ ਸਹੀ ਹੈ।
ਆਪਾਂ ਨਹੀਂ ਝੂਠ ਬੋਲਦੇ ਬਾੜੇ 'ਚ ਖੜ ਕੇ।
ਓਏ ਗੱਲ ਸੁਣ, ਤੇਰੀ ਛਾਤੀ ਤੇ ਹੱਥ ਧਰ ਕੇ ਕਹਿਣਾ, ਇੱਧਰ ਮੂੰਹ ਕਰ ਲੈ।
ਹਾਂ, ਲੈ ਕਰ ਲਿਆ।
ਜਾਂ ਸਾਢੇ ਛੱਬੀ ਦੀਆਂ ਹੋ ਗਈਆਂ, ਦੇ ਪੈਸੇ।
ਦੇ ਖੁਸ਼ ਹੋ, ਦੇ ਖੁਸ਼ ਹੋ ਕੇ।
ਹਾਂ ਮੈਂ ਕਿੱਦਾਂ- ਓਏ ਆਓ ਬਈ ਪੈਸੇ ਦਈਏ, ਆ ਜਾਓ।
ਆ ਜਾਓ ਕਰਾ।
ਖੜ ਜਾ ਦੋ ਮਿੰਟ ਯਾਰ, ਤਸੱਬਰ ਰੱਖ।
ਰੋਟੀਆਂ ਚੁੱਕ ਲੈ।
ਜਿਹਦੇ ਕਰਮ ਨੇ ਵਿਕ ਜਾਣਗੀਆਂ। ਆ ਪੇਮੈਂਟ ਦਿਓ ਜੀ।
ਉਹ ਮੈਂ ਉਹਨਾਂ ਨੂੰ ਆ ਲਓ ਜੀ, ਆ ਸਾਈ ਬਾਈ ਦਾ ਸਾਈ ਵਾਲਾ।
ਆ ਤਾਂ ਸਾਈ ਵਾਲਾ ਤੇਰਾ ਹੈ।
ਹਾਂਜੀ।
ਇਹਦੇ ਨਾਲ ਸੌਦੇ ਹੋਰ ਕਰਾਂਗੇ।
ਹਾਂ ਹਾਂ।
ਪੈਸੇ ਦਿਓ ਇਹਨੂੰ ਪਹਿਲਾਂ ਤਾਂ ਤੁਸੀਂ। ਹਜ਼ਾਰ ਦੀਆਂ। ਹੋ ਗਏ ਮੁੰਡੇ
ਚੱਲ ਕੋਈ ਨਹੀਂ, ਜੋੜ ਤਾਂ ਹਲੇ ਮੁੰਡਾ।
ਕਿੰਨੇ ਹੋ ਗਏ?
ਪਚਵੰਜਾ ਹੋ ਗਿਆ ਜੀ।
ਹਾਂ।
ਬਾਕੀ ਵੇਚਣ ਦੇ ਹੱਥ ਝੋਲੇ ਹੁਣ।
ਬਈ ਮੈਨੂੰ ਹੱਥ ਮਾਰਦੇ ਹੱਥ ਯਾਰ, ਉਹ ਆਪਣੇ ਹੀ ਨੇ ਸਾਰੇ ਭਾਈ, ਆਪਣੇ ਹੀ ਨੇ, ਕੋਈ ਗੱਲ ਨਹੀਂ।
ਆਪਣੇ ਹੀ ਬੰਦਾ ਹੈ। ਇਹ ਕੀ- ਉਹ ਚੱਲ ਜਾਣ ਪਛਾਣ ਤਾਂ ਹੁੰਦੀ ਐ।
ਉਹ ਨਹੀਂ, ਮੈਂ ਤਾਂ ਅੱਜ ਪਹਿਲੀ ਵਾਰੀ ਗਈਆਂ।
ਇਹ ਨਹੀਂ ਪਤਾਗਾ ਤਿੱਤਰ ਬਣ ਜੇ।
ਉਹ ਕੋਈ ਨਾ, ਤਿੱਤਰ ਬਣ ਗਿਆ।
ਅੱਜ ਉਹ ਭਾਅ ਦੇ ਵਰਗੇ ਮਗਰੋਂ ਹੋ ਜਾਂਦਾ।
ਹਾਂ, ਮੈਨੂੰ ਲੁੱਟ ਲਿਆ ਤੀ ਕਈ ਵਾਰੀ। ਅੱਡੀਆਂ ਲਾਉਂਦਾ ਤਿੱਤਰਾਂ ਨੂੰ ਪਾਰ ਜਾਊ, ਫੜ ਵੀ ਨਹੀਂ ਸਕਦਾ, ਤੂੰ ਮੋਟਾ ਬੰਦਾ ਹੈ।
ਹੋ ਜਾਂਦਾ ਬਾਈ, ਹੋ ਜਾਂਦਾ।
ਹਾਂ ਹਾਂ, ਮੁੱਲਾ ਪਰਚ ਮੇਰੇ ਨਾਲ।
ਉੱਥੇ ਹੋਈ ਸੀ ਨਾ ਜਿਹੜੀ ਮੰਡੀ ਸੀ। ਹਾਂ, ਉਹ- ਉਹਦਾ ਉਹਦਾ ਕਾਨੂੰਨ ਹੁਣ ਕਹਿਣਾ ਕੁਛ, ਉਹਦਾ ਹੁਣ ਬਾਈ ਨੂੰ ਵੀ ਬਾਈ ਪੁੱਜ ਗਿਆ।
ਹੋਰ ਉਹ ਮੈਂ ਤਾਂ ਭੈਣ ਭੈਣ ਕਰਾਂ, ਉਹ ਮੈਨੂੰ ਮੰਜ ਗਈ। ਮੈਂ ਵੀ- ਉਹ ਯਾਰ ਮੈਂ ਕਿਹਾ ਕੁੜੀ ਆ ਵਿਚਾਰੀ, ਆਪਣੀ ਧੀ ਭੈਣੇ, ਮੈਂ ਬੱਕਰੀਆਂ ਦਵਾਤੀਆਂ।
ਆਪ ਹੀ ਦੱਸਦਾ, ਆਪਾਂ ਤਾਂ ਆਪਾਂ ਤਾਂ ਕਿਹਾ ਨਹੀਂ,
ਮੈਂ
ਕਾ ਵੀ ਆਈ
ਆਪ ਹੀ
ਕਹਿੰਦੀ ਬਾਈ ਮੈਂ ਫੁੱਲ
ਆਈ
ਫੁੱਟ ਪੈਂਦਾ।
ਫਲ ਜੇ ਖਰੀਦ ਲਾਂ, ਝੋਲੇ ਖਰੀਦ ਲਾਂ, ਤੈਨੂੰ ਪੈਸੇ ਦਿੰਨੀ
ਨਹੀਂ ਬੱਕਰੇ
ਤੈਨੂੰ ਪੈਸੇ ਆਈ ਨਹੀਂ ਪੜੀ।
ਆ। ਲੈਂਦੀ ਪੱਠ ਪਾਰ ਗਈ, ਉਹ ਪੈਸੇ ਮੇਰੇ ਗਲ ਪੈ ਗਏ। ਮੈਂ ਤਾਂ ਪਾ ਲਿਆ ਰੱਸਾ ਗਲ ਚ ਪਈ, ਵਪਾਰੀ ਨੇ ਇਹ ਜਿਹੇ ਨੇ ਹੱਥ ਬੰਨ ਕੇ ਪੈਂਡਾ ਛੜਾਇਆ।
ਇਹਨਾਂ ਨੇ ਤਾਂ ਬੱਕਰੀ
ਮੈਂ ਕਿਹਾ ਮੈਂ ਦਊਂ ਪੈਸੇ ਭਾਈ, ਦਿੱਤੇ ਮੈਨੇ ਬਾਈ। ਵਾਹ,
ਬੜਾ ਜਾ।
ਪੰਜਾਹ ਪੰਜਾਹ ਪੰਜ
ਪੰਜਾਹ ਹੋ ਗਏ ਜੀ। ਲੈ ਮੈਂ ਇਧਰ ਬਾਈ ਇਹਦਾ ਤੂੰ
ਪੰਜ ਸੌ ਪੰਜਾਹ ਪੰਜ ਸੌ।
ਖੇਡਦੇ ਆ ਦੁਬਾਰੇ, ਕਈ ਵਾਰੀ ਨਾ ਫਰਕ ਪੈ
ਹਾਂ, ਨਹੀਂ ਨਹੀਂ।
ਇਹ ਕਿਹਦੇ ਨੇ?
ਮੇਰੇ ਨਹੀਂ ਨਹੀਂ, ਇਹ ਇਹਨਾਂ ਦੇ ਮਗਰ।
ਇਹ ਤੇਰੇ ਨੇ? ਇਹਨੇ ਦਿੱਤੇ ਨੇ? ਆ ਤਾਂ ਇਹਨੇ ਦਿੱਤੇ ਨੇ ਮੈਨੂੰ।
ਹਾਂ, ਇਹ ਤਾਂ ਇਹਨਾਂ ਦੇ ਆ। ਸਾਢੇ ਛੱਬੀ ਹੈ।
ਅੱਜ ਮੇਜਰ ਰਾਜਸਥਾਨੀ ਦਵਾ ਦਵ ਨੋਟ ਗਿਣ ਰਿਹਾ ਹੈ। ਹੋਰ
ਮੇਰੇ ਰਾਸਤਾ ਨਹੀਂ ਐਵੇਂ ਲਾਉਣ ਲੱਗਾ ਵੀ ਪਰਵਾਹ ਮੰਨਦਾ ਨਾ ਮੈਂ ਕਹਿਣ ਲੱਗਾ।
ਪੈਸੇ ਲਾਉਂਦਾ ਬਹੁਤ ਹੈ ਮਾਲ ਨਾ ਚੀਜ਼ ਚੰਗੀ, ਇਹ ਮੰਨ ਗਏ ਇਹਨੂੰ।
ਲਾਉਣ ਚੀਜ਼ ਚੰਗੀ ਲੈਂਦਾ ਨਾ, ਚੰਗੀ ਚੀਜ਼ ਦਾ ਮੁੱਲ ਆਇਆ। ਇਹ ਗੱਲ ਮੰਨਣੀ ਪਊ ਰਾਜੂ।
ਹਾਂ
ਹੁਣ ਮੈਂ ਵੀ ਤਾਂ ਕਈ ਪਸ਼ੂ ਲਿਆਏ, ਚੀਜ਼ ਨਹੀਂ ਮਾੜੀ ਦੱਸਦਾ।
ਨਾ ਵਧੀਆ ਵਿਚਾਰਾ
ਚਲੋ ਦੋ ਰੁਪਏ ਦਾ ਬਈ ਲੱਗਣੀ ਆ।
ਟਾਈਮ ਪਾਸ ਕਰਦਾ ਵਿਚਾਰਾ।
ਉਹ ਤਾਂ ਹੁੰਦਾ ਫਿਰ ਇਹਨਾਂ ਨਹੀਂ ਕਰ ਸਕਦਾ ਇੱਧਰ।
ਐ ਕਰੋ, ਉਹ ਦੋ ਪੱਠਾਂ ਫੜ ਕੇ
ਹੁਣ ਪੰਜਾਹ ਹੋ ਗਿਆ।
ਉਹਦੇ ਲਈ ਲੱਖੇ ਲਈ ਛੱਡਿਓ ਉੱਥੇ ਆਪਣੇ ਛੀ।